ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਰੱਖਿਆ ਦੇ ਸ਼ਬਦ ਸੋਰਠ ਮਹੱਲਾ ਪੰਜਵਾ ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌ ਗਿਰਦ ਹਮਾਰੇ RAM ਨਾਮ ਮਨ ਲਾਗਾ ਜਾ ਮਲ ਜਾਏ ਕਰ ਭਾਗਾ ਪ੍ਰਭ ਜੀ ਤੂੰ ਮੇਰੋ ਸੁਖ ਦਾਤਾ ਬੰਦਨ ਕਾਟ ਕਰੇ ਮਨ ਨਿਰਮਲ ਪੂਰਨ ਪੁਰਖ ਬਿਦਾਤਾ ਰਹਾਓ ਨਾਨਕ ਪ੍ਰਭ ਅਬినాਸ਼ੀ ਤਾ ਕੀ ਸੇਵਨ ਅਬਿਰਥੀ ਜਾਸੀ ਅਨਦ ਕਰਹਿ ਤੇਰੇ ਦਾਸਾ ਜਪ ਪੂਰਾ ਨ ਹੋਈ ਆਸਾ ਬਿਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ ਚੋ ਗਿਰਦ ਹਮਾਰੇ RAM ਕਾਰ ਦੁਖ ਲੱਗੇ ਨਾ ਪਾਈ ਸਤ ਗੁਰ ਪੂਰਾ ਭੇਟਿਆ ਜेन ਬਣਤ ਬਣਾਈ RAM ਨਾਮ ਔਖਦ ਦਿਆ ਏਕਾਲੇ ਬੁਲਾਈ ਰਹਾਓ ਰਾਖ ਲੀਏ ਤਨ ਰਖਨ ਹਾਰ ਸਭ ਬਿਯਾਦ ਮਿਟਾਈ ਕਹ ਨਾਨਕ ਕਿਰਪਾ ਪਈ ਪ੍ਰਭ ਭਏ ਸਹਾਈ ਸਲੋਕ ਜੈ ਸਾਧੂ ਗੋਬਿੰਦ ਭਜਨਾ ਕੀਰਤਨ ਨਾਨਕ ਨੀਤਾ ਨਾ ਹੋਣਾ ਤੋ ਨਹਿ ਛਟਹਿ ਨਿਕਟ ਨਾ ਜਾਇਓ ਦੂਤਾ ਸਲੋਕ ਮਹੱਲਾ ਪੰਜਵਾ ਮਨ ਮਹਿ ਚਿਤਵੋ ਚਿਤਵਨੀ ਉਦਮ ਕਰੋ ਉਠਨੀਤਾ ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀਤਾ ਸਿਰ ਮਸਟਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰੈ ਆਤਮ ਰਖਿਆ ਗੋਪਾਲ ਸੁਆਮੀ ਧਨ ਚਰਨ ਰਖਿਆ ਜਗਦੀਸ਼ਵਰੈ ਸਰਬ ਰਖਿਆ ਗੁਰ ਦਿਆਲੈ ਬੇ ਦੁਖ ਬਿਨਾਸ ਨਹਿ ਭਗਤ ਵਿਛਲ ਅਨਾਥ ਨਾਥੇ ਸ਼ਰਣ ਨਾਨਕ ਪੁਰਖ ਚੁਤਹਿ ਕੋਰ ਦੁਖਿਅੰ ਅਨਕ ਹਤਿਆੰ ਜਨਮ ਦਰਦਰੰ ਮਹਾ ਬਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸਟ ਪਸਮੰਕਰੋਤਾ ਕੋਰ ਦੁਖਿਅੰ ਅਨਕ ਹਤਿਆੰ ਜਨਮ ਦਰਦਰੰ ਮਹਾ ਬਿਖਿਆਦੰ ਮਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸਟ ਪਸਮੰਕਰੋਤਾ ਵਾਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ